ਗੁਰੂ ਗੋਬਿੰਦ ਸਿੰਘ ਜੀ ਨੇ ਹਰ ਸਿੱਖ ਨੂੰ ਅੰਮ੍ਰਿਤ ਵੇਲੇ ਪੰਜ ਬਾਣੀਆਂ ਦਾ ਪਾਠ ਕਰਨ ਦਾ ਹੁਕਮ ਕੀਤਾ ਹੈ। ਅੰਮ੍ਰਿਤ ਵੇਲੇ 2.5 ਘੰਟੇ ਪਾਠ ਕਰਨਾ ਸਾਡੇ ਸਵਾਸਾਂ ਦਾ ਦਸਵੰਧ ਹੈ ਅਤੇ ਬਹੁਤ ਸਾਰੇ ਸਿੱਖ ਗੁਰੂ ਸਾਹਿਬ ਦਾ ਹੁਕਮ ਮੰਨਦੇ ਹੋਏ ਪਾਠ ਕਰਦੇ ਹਨ, ਪਰੰਤੂ ਪਾਠ ਕਰਦੇ ਸਮੇਂ ਸਾਡਾ ਮਨ ਬਹੁਤ ਭਟਕਦਾ ਹੈ, ਨੀਂਦ ਬਹੁਤ ਆਉਂਦੀ ਹੈ ਅਤੇ ਲਗਾਤਾਰ ਉਬਾਸੀਆਂ ਆਉਂਦੀਆਂ ਹਨ। ਪਾਠ ਕਰਦੇ ਸਮੇਂ ਨੀਂਦ ਦਾ ਆਉਣਾ ਚੰਗੀ ਗੱਲ ਹੈ ਜਾਂ ਮਾੜੀ, ਇਸ ਬਾਰੇ ਸਾਰੀ ਜਾਣਕਾਰੀ ਲਈ ਵੀਡੀਓ ਨੂੰ ਅਖੀਰ ਤੱਕ ਦੇਖਣਾ ਜੀ। ਅਕਸਰ ਹੀ ਅਸੀਂ ਦੇਖਦੇ ਹਾਂ ਕਿ ਪਾਠ ਕਰਨ ਸਮੇਂ ਸਾਨੂੰ ਨੀਂਦ ਅਤੇ ਉਬਾਸੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਹਨ, ਤਾਂ ਇਸ ਦਾ ਮਤਲਬ ਹੈ ਕਿ ਸਾਡਾ ਸੁੱਤਾ ਹੋਇਆ ਮਨ ਜਾਗਣਾ ਸ਼ੁਰੂ ਕਰਦਾ ਹੈ, ਕਿਉਂਕਿ ਸਾਡਾ ਮਨ ਕਈ ਜਨਮਾਂ ਤੋਂ ਸੁੱਤਾ ਹੁੰਦਾ ਹੈ। ਸਾਡੇ ਅੰਦਰ ਬੈਠੀਆਂ ਮਾੜੀਆਂ ਚੀਜ਼ਾਂ ਕਾਮ, ਕ੍ਰੋਧ, ਮੋਹ ਸਿਮਰਨ ਕਰਦੇ ਸਮੇਂ ਬਾਹਰ ਆਉਣੀਆਂ ਸ਼ੁਰੂ ਹੋ ਜਾਂਦੀਆਂ ਹਨ। ਇਸ ਲਈ ਬਾਣੀ ਦਾ ਜਾਪ ਕਰਨ ਸਮੇਂ ਬਹੁਤ ਉਬਾਸੀਆਂ ਆਉਂਦੀਆਂ ਹਨ, ਨੀਂਦ ਵੀ ਬਹੁਤ ਆਉਂਦੀ ਹੈ, ਆਲਸ ਆਉਣ ਲੱਗਦੀ ਹੈ, ਕਿਉਂਕਿ ਸਾਡੇ ਅੰਦਰ ਬੈਠੀਆਂ ਮਾੜੀਆਂ ਚੀਜ਼ਾਂ ਪਾਠ ਤੋਂ ਸਾਡਾ ਧਿਆਨ ਭਟਕਾਉਂਦੀਆਂ ਹਨ ਅਤੇ ਜੇਕਰ ਕੋਈ ਮਨੁੱਖ ਇਹਨਾਂ ਚੀਜ਼ਾਂ ਤੋਂ ਅੱਕ ਕੇ ਪਾਠ ਕਰਨਾ ਛੱਡ ਦਿੰਦਾ ਹੈ ਤਾਂ ਇਹ ਚੀਜ਼ਾਂ ਕਾਮਯਾਬ ਹੋ ਜਾਂਦੀਆਂ ਹਨ। ਪਰ ਜੇਕਰ ਕੋਈ ਇਹਨਾਂ 'ਤੇ ਕਾਬੂ ਪਾ ਕੇ ਪਾਠ ਕਰਦਾ ਰਹਿੰਦਾ ਹੈ, ਕੁਝ ਸਮਾਂ ਤਾਂ ਇਨਸਾਨ ਇਹਨਾਂ ਨਾਲ ਜੰਗ ਕਰਦਾ ਹੈ, ਪਰ ਜੇਕਰ ਕੋਈ ਆਪਣੇ ਮਨ 'ਤੇ ਕਾਬੂ ਪਾ ਕੇ ਸਿਮਰਨ ਕਰਨ ਵਿੱਚ ਲੱਗਾ ਰਹਿੰਦਾ ਹੈ ਤਾਂ ਇਹ ਚੀਜ਼ਾਂ ਆਪਣੇ ਆਪ ਦੂਰ ਭੱਜਣ ਲੱਗਦੀਆਂ ਹਨ। ਇਹਨਾਂ ਦੇ ਸਰੀਰ ਵਿੱਚੋਂ ਨਿਕਲਣ ਤੋਂ ਬਾਅਦ ਸਰੀਰ ਸ਼ਾਂਤ ਹੋ ਜਾਂਦਾ ਹੈ। ਪਰ ਕੁਝ ਨਾਸਤਿਕ ਲੋਕ ਇਹਨਾਂ ਗੱਲਾਂ ਨੂੰ ਨਹੀਂ ਮੰਨਦੇ ਹਨ, ਪਰੰਤੂ ਬਾਣੀ ਅਨੁਸਾਰ ਨਾਮ ਸਿਮਰਨ ਕਰਨ ਨਾਲ ਜਨਮ ਮਰਨ ਕੱਟੇ ਜਾਂਦੇ ਹਨ ਅਤੇ ਸਾਰੇ ਦੁੱਖ ਕੱਟੇ ਜਾਂਦੇ ਹਨ। ਇਸ ਲਈ ਜੇਕਰ ਤੁਹਾਨੂੰ ਪਾਠ ਕਰਦੇ ਸਮੇਂ ਉਬਾਸੀਆਂ ਆਉਂਦੀਆਂ ਹਨ ਤਾਂ ਤੁਸੀਂ ਕਿਸਮਤ ਵਾਲੇ ਹੋ। ਇਸ ਸਮੇਂ ਤੁਹਾਡੇ ਅੰਦਰਲੀਆਂ ਮਾੜੀਆਂ ਚੀਜ਼ਾਂ ਦਾ ਨਾਸ਼ ਹੁੰਦਾ ਹੈ, ਉਹ ਬਾਹਰ ਨਿਕਲ ਰਹੀਆਂ ਹੁੰਦੀਆਂ ਹਨ। ਇਸ ਤੋਂ ਇਲਾਵਾ ਉਬਾਸੀਆਂ ਦੇ ਕਈ ਹੋਰ ਵੀ ਕਾਰਨ ਹਨ। ਕਈ ਵਾਰ ਸਾਡੇ ਤੋਂ ਨਿਤਨੇਮ ਵਿੱਚ ਵਿਘਨ ਪੈ ਜਾਂਦਾ ਹੈ, ਕਈ ਵਾਰ ਅਸੀਂ ਆਪਣੀ ਨੀਂਦ ਪੂਰੀ ਨਹੀਂ ਕਰਦੇ, ਇਸ ਕਰਕੇ ਵੀ ਅੰਮ੍ਰਿਤ ਵੇਲੇ ਪਾਠ ਕਰਦੇ ਸਮੇਂ ਨੀਂਦ ਆਉਣ ਲੱਗਦੀ ਹੈ। ਜੇਕਰ ਤੁਸੀਂ ਅੰਮ੍ਰਿਤ ਵੇਲੇ ਦੇ ਨਿਤਨੇਮ ਦੇ ਸਮੇਂ ਨੂੰ ਸੰਭਾਲਣਾ ਚਾਹੁੰਦੇ ਹੋ ਤਾਂ ਤੁਹਾਨੂੰ ਆਪਣੇ ਸੌਣ ਦੇ ਸਮੇਂ ਨੂੰ ਵੀ ਸੰਭਾਲਣਾ ਪਵੇਗਾ। ਫਿਰ ਅੰਮ੍ਰਿਤ ਵੇਲੇ ਨਿਤਨੇਮ ਕਰਨ ਸਮੇਂ ਨੀਂਦ ਨਹੀਂ ਆਵੇਗੀ। ਨਿਤਨੇਮ ਕਰਨ ਦੀਆਂ ਕੁਝ ਜੁਗਤੀਆਂ ਹਨ, ਜਿਵੇਂ ਕਿ ਕੇਸੀ ਇਸ਼ਨਾਨ ਕਰਕੇ ਨਿਤਨੇਮ ਕਰਨਾ। ਕੇਸੀ ਇਸ਼ਨਾਨ ਨਿਤਨੇਮ ਵਿੱਚ ਬਹੁਤ ਸਹਾਈ ਹੁੰਦਾ ਹੈ ਅਤੇ ਇਸ ਨਾਲ ਸਾਰਾ ਸਰੀਰ ਸੁੱਚਾ ਹੋ ਜਾਂਦਾ ਹੈ।
ਦੂਜੀ ਜੁਗਤੀ ਹੈ ਕਿ ਇਸ਼ਨਾਨ ਕਰਨ ਤੋਂ ਬਾਅਦ ਆਪਣੇ ਬਿਸਤਰ ਤੇ ਬੈਠ ਕੇ ਪਾਠ ਨਹੀਂ ਕਰਨਾ ਚਾਹੀਦਾ, ਕਿਉਂਕਿ ਉੱਥੇ ਬੈਠਣ ਨਾਲ ਆਲਸ ਆਉਣ ਲੱਗਦਾ ਹੈ। ਪਾਠ ਕਰਨ ਲਈ ਇੱਕ ਵੱਖਰਾ ਆਸਣ ਹੋਣਾ ਬਹੁਤ ਜ਼ਰੂਰੀ ਹੈ। ਇਹ ਆਸਣ ਨੀਚੇ ਫਰਸ਼ ਤੇ ਲਗਾਇਆ ਜਾ ਸਕਦਾ ਹੈ। ਤੀਜੀ ਜੁਗਤੀ ਹੈ ਕਿ ਜੇਕਰ ਪਾਠ ਕਰਦੇ ਸਮੇਂ ਨੀਂਦ ਆਉਣ ਲੱਗੇ ਤਾਂ ਪਾਠ ਉੱਚੀ ਬੋਲ ਕੇ ਕਰੋ। ਉੱਚੀ ਬੋਲ ਕੇ ਪਾਠ ਕਰਦੇ ਸਮੇਂ ਸਾਡੇ ਕੰਨ ਬਾਣੀ ਸੁਣਦੇ ਹਨ ਅਤੇ ਸਾਡਾ ਮਨ ਇਕਾਗਰ ਹੁੰਦਾ ਹੈ। ਚੌਥੀ ਜੁਗਤੀ ਹੈ, ਸੁਰਤੀ ਜੋੜਨ ਲਈ ਗੁਰੂ ਨਾਨਕ ਪਾਤਸ਼ਾਹ ਦਾ ਸਰੂਪ ਸਾਹਮਣੇ ਰੱਖ ਕੇ ਪਾਠ ਕਰੋ। ਜੇਕਰ ਬਿਰਤੀ ਇੱਧਰ ਉੱਧਰ ਭਟਕਣ ਲੱਗੇ ਤਾਂ ਗੁਰੂ ਨਾਨਕ ਪਾਤਸ਼ਾਹ ਦੇ ਦਰਸ਼ਨ ਕਰੋ। ਪੰਜਵੀਂ ਜੁਗਤੀ ਹੈ ਕਿ ਹਮੇਸ਼ਾ ਗੁਰੂ ਸਾਹਿਬ ਦਾ ਭੈ ਮਨ ਵਿੱਚ ਰੱਖ ਕੇ ਪਾਠ ਕਰੋ। ਜੇਕਰ ਅਸੀਂ ਇਹ ਭਾਵਨਾ ਰੱਖੀਏ ਕਿ ਗੁਰੂ ਜੀ ਆਪ ਸਾਹਮਣੇ ਬੈਠ ਕੇ ਪਾਠ ਸੁਣ ਰਹੇ ਹਨ, ਤਾਂ ਗੁਰੂ ਜੀ ਆਪ ਸਾਡੇ ਸਿਰ ਤੇ ਹੱਥ ਰੱਖ ਕੇ ਸਾਡੇ ਤੋਂ ਪਾਠ ਕਰਵਾਉਂਦੇ ਹਨ। ਛੇਵੀਂ ਜੁਗਤੀ ਹੈ ਕਿ ਸੰਗਤ ਰਲ ਕੇ ਇੱਕ ਇੱਕ ਪੰਕਤੀ ਦਾ ਜਾਪ ਕਰਕੇ ਪਾਠ ਕਰੇ। ਇਸ ਨਾਲ ਸੰਗਤ ਦੇ ਭੈ ਕਰਕੇ ਨੀਂਦ ਨਹੀਂ ਆਉਂਦੀ। ਕਮਾਈ ਵਾਲੇ ਗੁਰਮੁਖ ਜੀ ਦੱਸਦੇ ਹਨ ਕਿ ਜੇਕਰ ਅੱਖਾਂ ਬੰਦ ਕਰਨ ਤੇ ਵੀ ਬਾਣੀ ਦੇ ਸਾਰੇ ਸ਼ਬਦ ਤੁਸੀਂ ਸੁਣ ਰਹੇ ਹੋ ਤਾਂ ਸਮਝੋ ਸਮਾਧੀ ਲੱਗੀ ਹੈ, ਅਤੇ ਜੇਕਰ ਅੱਖਾਂ ਬੰਦ ਕਰਨ ਤੇ ਬਾਣੀ ਦੇ ਸ਼ਬਦ ਨਹੀਂ ਸੁਣ ਰਹੇ ਤਾਂ ਸਮਝੋ ਤੁਹਾਨੂੰ ਨੀਂਦ ਆ ਰਹੀ ਹੈ। ਇਸ ਲਈ ਪਾਠ ਕਰਦੇ ਸਮੇਂ ਇਹਨਾਂ ਗੱਲਾਂ ਦਾ ਧਿਆਨ ਜ਼ਰੂਰ ਰੱਖੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।